ਮੈਂ ਉਸ ਦਿਨ ਹਸਪੀਟਲ ਸੀ। ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। ਚਾਰ ਅਪ੍ਰੈਲ ਨੂੰ ਚਾਰ ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਹਾਂ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਹੋ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ। ਹੱਥਾਂ ਵਾਲੀਆਂ ਤਾਂ ਖੋਹ ਲਓਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹੜੀਆਂ ਜਿਹੜੇ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ ਲਓ, ਐ ਨਹੀਂ ਜਾਂਦੇ। ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਪਹਿਲਾਂ ਤਾਂ। ਮੈਂ ਉਸ ਦਿਨ ਹਸਪੀਟਲ ਸੀ। ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। ਚਾਰ ਅਪ੍ਰੈਲ ਨੂੰ ਚਾਰ ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਹਾਂ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਹੋ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ। ਹੱਥਾਂ ਵਾਲੀਆਂ ਤਾਂ ਖੋਹ ਲਓਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹੜੀਆਂ ਜਿਹੜੇ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ ਲਓ, ਐ ਨਹੀਂ ਜਾਂਦੇ। ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਪਹਿਲਾਂ ਤਾਂ। ਮੈਂ ਉਸ ਦਿਨ ਹਸਪੀਟਲ ਸੀ। ਇਹਦੇ ਤੇ ਵੀ ਰਾਜਨੀਤੀ ਕੀਤੀ ਜਾ ਰਹੀ ਹੈ ਕਿ ਜਾਣ ਕੇ ਪੈ ਗਏ। ਬਿਮਾਰ ਕੋਈ ਜਾਣ ਕੇ ਹੁੰਦਾ ਜਨਾਬ? ਕਿਸੇ ਤੇ ਵੀ ਆ ਸਕਦਾ। ਤਾਂ ਤੁਸੀਂ ਕਹਿੰਦੇ ਹੋ ਕਿ ਮੀਟਿੰਗ ਨਹੀਂ ਕੀਤੀ। ਚਾਰ ਅਪ੍ਰੈਲ ਨੂੰ ਚਾਰ ਅਪ੍ਰੈਲ ਨੂੰ ਅਸੀਂ ਪਹਿਲੀ ਮੀਟਿੰਗ ਕੀਤੀ ਸੀ। ਉਦੋਂ ਬਾਜਵਾ ਸਾਹਿਬ ਅਮਰੀਕਾ ਗਏ ਹੋਏ ਸੀਗੇ। ਮੈਂ ਇਹਨਾਂ ਦਾ ਟਵੀਟ ਪੜ੍ਹਦਾ ਸੀ, ਇਹਨਾਂ ਨੇ ਕਿਹਾ ਸੀ ਮੈਂ ਇਸ ਐਡਰੈਸ ਤੇ ਹਾਂ, ਜੇ ਕਿਸੇ ਨੇ ਆਉਣਾ ਆ ਜਾਓ। ਮਿਲਣ ਆ ਗਏ ਹੋਣਗੇ, ਕਾਂਗਰਸ ਦੇ ਵੱਡੇ ਉੱਥੇ ਸੰਗਠਨ ਹੈ। ਤੇ ਜਦੋਂ ਮੀਂਹ ਪੈ ਰਿਹਾ ਸੀਗਾ, ਹੜ੍ਹਾਂ ਦੀ ਮਤਲਬ ਉੱਤੋਂ ਪਾਣੀ ਥੋੜ੍ਹਾ ਥੋੜ੍ਹਾ ਆਉਣ ਲੱਗ ਗਿਆ ਸੀ, ਉਦੋਂ ਆਸਟ੍ਰੇਲੀਆ ਗਏ ਹੋਏ ਸੀ, ਕਰੂਜ਼ ਦੇ ਵਿੱਚ ਫਿਰਦੇ ਸੀ ਮੈਲਬਰਨ ਦੇ ਨੇੜੇ ਕਿਤੇ, ਠੀਕ ਹੈ ਨਾ? ਸੋ ਇਸ ਕਰਕੇ ਨਾ ਕਿਸੇ ਤੇ ਐ ਨਹੀਂ ਕਰੀਦਾ ਕਿ ਕਿਸੇ ਦੀ ਬਿਮਾਰੀ ਦਾ ਮਜ਼ਾਕ ਉਡਾਓ। ਤੁਸੀਂ ਕਹਿੰਦੇ ਹੋ ਕਿ ਮੈਂ ਮੱਥੇ ਹੀ ਨਹੀਂ ਲੱਗਣਾ ਚਾਹੁੰਦਾ ਉਹਦੇ, ਮੈਂ ਤਾਂ ਕਹਿੰਦਾ ਹਸਪਤਾਲ ਚੋਂ ਵਾਪਸ ਹੀ ਨਾ ਆਵੇ। ਜਨਾਬ ਜੀ, ਤੁਸੀਂ ਭਾਗਿਆ ਵਿਧਾਤਾ ਨਹੀਂ ਹੈਗੇ। ਹੱਥਾਂ ਵਾਲੀਆਂ ਤਾਂ ਖੋਹ ਲਓਗੇ, ਮੱਥੇ ਵਾਲੀਆਂ ਕਿਵੇਂ ਖੋਹੋਗੇ? ਇੱਥੇ ਹੀ ਰਵਾਂਗੇ ਅਸੀਂ, ਐ ਕਿਤੇ ਨਹੀਂ ਜਾਂਦੇ। ਤੁਸੀਂ ਜਿੰਨਾ ਮਰਜ਼ੀ ਤੁਸੀਂ ਸੁੱਖਣਾ ਸੁੱਖ ਲਓ, ਜਿੰਨੇ ਮਰਜ਼ੀ ਤੁਸੀਂ ਜਿਹੜੀਆਂ ਜਿਹੜੇ ਜਿਹਨੂੰ ਵੀ ਮੰਨਦੇ ਹੋ ਸੁੱਖਣਾ ਸੁੱਖ ਲਓ, ਐ ਨਹੀਂ ਜਾਂਦੇ। ਤੁਹਾਡੀਆਂ ਜੜ੍ਹਾਂ 'ਚ ਬੈਠਾਂਗੇ ਪਹਿਲਾਂ ਤਾਂ।